ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਬਹੁਤ ਸਾਰੇ ਪਿੰਡ ਪ੍ਰਭਾਵਿਤ ਹੋਏ ਹਨ, ਜਿਸ ਵਿੱਚ ਪਿੰਡ ਵਾਸੀਆਂ ਦੇ ਘਰਾਂ ਦਾ, ਘਰੇਲੂ ਸਾਮਾਨ ਦਾ, ਖੇਤ ਅਤੇ ਪਸ਼ੂਆਂ ਦਾ ਭਾਰੀ ਨੁਕਸਾਨ ਹੋਇਆ ਹੈ। ਜਿਸ ਦੌਰਾਨ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾ ਇਹਨਾਂ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਈਆਂ। ਇਸ ਦੁਖਦਾਈ ਘੜੀ ਵਿੱਚ Jujhar group Fastway netplus Ludhiana ਦੇ ਐਮਡੀ ਸਰਦਾਰ ਗੁਰਦੀਪ ਸਿੰਘ ਦੀ ਬੇਟੀ ਹਰਲੀਨ ਕੌਰ ਵੱਲੋਂ ਚਲਾਈ ਜਾ ਰਹੀ ਪ੍ਰਮੁੱਖ ਸਮਾਜ ਸੇਵੀ ਸੰਸਥਾ ਐਕਟ ਹਿਊਮਨ ਵੱਲੋਂ ਜਿੱਥੇ ਪਹਿਲਾਂ ਵੀ ਹੜ੍ਹ ਪੀੜਤ ਲੋਕਾਂ ਲਈ ਰਾਹਤ ਸਮੱਗਰੀ ਭੇਜ ਕੇ ਮਦਦ ਕੀਤੀ ਗਈ, ਉੱਥੇ ਹੀ ਅੱਜ ਉਹਨਾਂ ਨੇ ਆਪਣੇ ਜਨਮ ਦਿਨ ਦੇ ਮੌਕੇ ਤੇ ਵਿਸ਼ੇਸ਼ ਉਪਰਾਲਾ ਕਰਦਿਆਂ ਜ਼ਿਲ੍ਹਾ ਗੁਰਦਾਸਪੁਰ ਦੇ ਵੱਖ-ਵੱਖ ਸਰਹੱਦੀ ਪਿੰਡਾਂ ਡੇਰੀਵਾਲ, ਕਿਰਨ, ਕਿਲਾ ਨੱਥੂ ਸਿੰਘ, ਨਾੜਾਵਾਲੀ ਕਲਾਨੌਰ ਅਤੇ ਡੇਰਾ ਬਾਬਾ ਨਾਨਕ ਵਿਖੇ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਅਤੇ ਜ਼ਰੂਰਤ ਦਾ ਹੋਰ ਸਮਾਨ ਭੇਜਿਆ ਅਤੇ ਇਸ ਸੇਵਾ ਦੀ ਸਾਰੀ ਜ਼ਿੰਮੇਵਾਰੀ Fastway netplus Amritsar ਦੇ ਡਿਸਟ੍ਰੀਬਿਊਟਰ ਸਰਦਾਰ ਗੁਰਿੰਦਰਜੀਤ ਸਿੰਘ ਬੱਬੀ ਵੱਲੋਂ ਨਿਭਾਉਂਦੇ ਹੋਏ Fastway netplus ਦੀ ਸਮੁੱਚੀ ਟੀਮ ਨਾਲ ਰਾਸ਼ਨ, ਪਾਣੀ ਦੀਆਂ ਬੋਤਲਾਂ, ਤਰਪਾਲਾਂ, ਮੱਛਰਦਾਨੀਆਂ, ਚੱਪਲਾਂ, ਸੈਨੀਟਰੀ ਪੈਡਸ, ਓਡੋਮੋਸ ਸਣੇ ਹੋਰ ਜ਼ਰੂਰਤ ਦਾ ਸਮਾਨ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਵਿੱਚ ਘਰ-ਘਰ ਜਾ ਕੇ ਜ਼ਰੂਰਤਮੰਦਾਂ ਤੱਕ ਪਹੁੰਚਾਇਆ ਗਿਆ। ਇਸ ਮੌਕੇ ਸਰਦਾਰ ਗੁਰਿੰਦਰਜੀਤ ਸਿੰਘ ਬੱਬੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਐਕਟ ਹਿਊਮਨ ਵੱਲੋਂ ਪਹਿਲਾਂ ਵੀ ਹੁਸ਼ਿਆਰਪੁਰ, ਪਠਾਨਕੋਟ ਅਤੇ ਅਜਨਾਲਾ ਦੇ ਵੱਖ-ਵੱਖ ਪ੍ਰਭਾਵਿਤ ਪਿੰਡਾਂ ਵਿੱਚ ਰਾਹਤ ਸਮੱਗਰੀ ਅਤੇ ਹੋਰ ਜ਼ਰੂਰਤ ਦਾ ਸਮਾਨ ਭੇਜਿਆ ਜਾ ਚੁੱਕਿਆ ਹੈ ਅਤੇ ਐਕਟ ਹਿਊਮਨ ਦੇ ਚੇਅਰਪਰਸਨ ਹਰਲੀਨ ਕੌਰ ਨੇ ਆਪਣੇ ਜਨਮ ਦਿਨ ਦੇ ਮੌਕੇ ਤੇ ਇਹ ਉਪਰਾਲਾ ਕਰਦਿਆਂ ਜ਼ਿਲ੍ਹਾ ਗੁਰਦਾਸਪੁਰ ਦੇ ਵੱਖ-ਵੱਖ ਇਲਾਕਿਆਂ ਵਿੱਚ ਸਮਾਨ ਭੇਜਿਆ ਅਤੇ ਇਹਨਾਂ ਇਲਾਕਿਆਂ ਦੇ ਨਾਲ-ਨਾਲ ਪਾਕਿਸਤਾਨ ਸਥਿਤ ਇਤਿਹਾਸਿਕ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦੇ ਲਾਂਘੇ ਦੇ ਨੇੜੇ ਪੈਂਦੇ ਡੇਰਾ ਬਾਬਾ ਨਾਨਕ ਦੇ ਇਲਾਕਿਆਂ ਵਿੱਚ ਵੀ ਜ਼ਰੂਰਤਮੰਦ ਲੋਕਾਂ ਤੱਕ ਇਹ ਸਮਾਨ ਪਹੁੰਚਾਇਆ ਗਿਆ ਅਤੇ ਉਹਨਾਂ ਵੱਲੋਂ ਵਚਨਬੱਧਤਾ ਦੁਹਰਾਈ ਗਈ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਿੱਥੇ ਵੀ ਜ਼ਰੂਰਤਮੰਦ ਲੋਕਾਂ ਨੂੰ ਜਿਹੜੇ ਵੀ ਸਮਾਨ ਦੀ ਜ਼ਰੂਰਤ ਪਏਗੀ, ਉਹਨਾਂ ਦੀ ਟੀਮ ਵੱਲੋਂ ਇਹ ਸੇਵਾ ਜਾਰੀ ਰਹੇਗੀ। ਇਸ ਮੌਕੇ ਉਹਨਾਂ ਦੇ ਨਾਲ ਅੰਮ੍ਰਿਤਸਰ ਕੇਬਲ ਆਪਰੇਟਰ ਐਸੋਸੀਏਸ਼ਨ ਤੋਂ ਪਵਨ ਕੁਮਾਰ ਪੱਪੂ, ਤਜਿੰਦਰਜੀਤ ਸਿੰਘ ਨੀਟੂ, ਸੁਰਜੀਤ ਸਿੰਘ ਪੱਪਾ, Fastway Amritsar ਦੇ ਬ੍ਰਾਂਚ ਮੈਨੇਜਰ ਅਰੁਣ ਕੁਮਾਰ, netplus ਦੇ branch manager Sarabjit Singh, I L L Gagandeep Singh Rana, Fastway ਦੇ ਕਲਾਨੌਰ ਤੋਂ ਰਾਜੇਸ਼ ਸੱਚਰ ਟੋਨੀ, ਨਰਿੰਦਰ ਵਿਜ ਨੀਤੀ, ਅਸ਼ੋਕ ਕੋਹਾਲੀ, ਰਜਨੀਸ਼ ਸ਼ਰਮਾ ਨੋਨੀ ਸਮੇਤ Fastway netplus ਦੇ ਸਟਾਫ ਮੈਂਬਰਸ ਸੇਵਾ ਕਰਨ ਵੱਖ-ਵੱਖ ਪਿੰਡਾਂ ਵਿੱਚ ਪੁੱਜੇ।
ਜੇ ਕੋ ਕਰੇ ਚਿਤ ਲਾਏ।
ਬੰਧਨ ਤੋੜੇ ਮੁਕਤ ਹੋਏ, ਸੱਚੇ ਰਹੇ ਸਮਾਏ। ਬੰਧਨ ਤੋੜੇ ਮੁਕਤ ਹੋਏ, ਸੱਚੇ ਰਹੇ।
ਇਹ ਹੈ ਜੀ ਇਤਿਹਾਸਿਕ ਸਥਾਨ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਨੂੰ ਜਾਣ ਵਾਲਾ ਰਸਤਾ ਤੇ ਪਾਕਿਸਤਾਨ ਕਰਤਾਰਪੁਰ ਸਾਹਿਬ ਬਾਰਡਰ ਦੇ ਨਜ਼ਦੀਕ ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ।
ਪਾਕਿਸਤਾਨ ਦੇ ਬਿਲਕੁਲ ਕੋਲ। ਬੋਰਡ ਦੇਖੋ, ਬੋਰਡ ਦੇਖ ਸਕਦੇ ਤੁਸੀਂ।
ਤੁਸੀਂ ਜਿਹੜੇ ਨਹੀਂ ਜਾ ਸਕਦੇ ਉਹ ਇੱਥੋਂ ਹੀ ਦਰਸ਼ਨ ਕਰ ਸਕਦੇ ਨੇ ਕਰਤਾਰਪੁਰ ਸਾਹਿਬ ਦੇ।
ਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਇਸ ਜਗ ਮੈਂ ਨਾਮ ਅਲਭ ਹੈ, ਗੁਰਮੁਖ ਵਸੈ ਮਨ ਆਏ। ਇਸ ਜਗ ਮੈਂ ਨਾਮ ਅਲਭ ਹੈ।
ਅਸੀਂ ਐਕਟ ਹਿਊਮਨਸ ਸੰਸਥਾ ਹੈਗੀ ਹੈ, ਜਿਨ੍ਹਾਂ ਦੀ ਚੇਅਰਪਰਸਨ ਹੈਗੇ ਆ ਮੈਡਮ ਹਰਲੀਨ, ਇਹ ਸਰਦਾਰ ਗੁਰਦੀਪ ਸਿੰਘ ਜੀ ਦੀ ਡਾਟਰ ਨੇ, ਲੁਧਿਆਣੇ ਹੁੰਦੇ ਨੇ। ਬਹੁਤ ਸੇਵਾ ਭਾਵ ਹੈ ਇਹਨਾਂ ਦੇ ਵਿੱਚ। ਪਹਿਲਾਂ ਵੀ ਇਹਨਾਂ ਨੇ ਸਮਾਨ ਭੇਜਿਆ। ਅੱਜ ਅਸੀਂ ਦੋ ਗੱਡੀਆਂ ਭਰ ਕੇ ਲੈ ਕੇ ਚੱਲੇ ਹਾਂ, ਜਿਹਦੇ ਵਿੱਚ ਸੁੱਕਾ ਦੁੱਧ, ਮੱਛਰਦਾਨੀਆਂ, ਚੱਪਲਾਂ, ਪੁਰਾਣੇ ਥੋੜ੍ਹੇ ਜਿਹੇ ਕੱਪੜੇ, ਜੀਨਸ ਵਗੈਰਾ, ਹੋਰ ਸਾਡੇ ਕੋਲ ਓਡੋਮੋਸ, ਬੈਟਰੀਆਂ, ਤਰਪਾਲਾਂ, ਜੋ ਸਾਡੇ ਕੋਲ ਉਹਨਾਂ ਨੇ ਭੇਜਿਆ ਸੀ ਲੈ ਕੇ ਚੱਲੇ ਹਾਂ। ਤੁਹਾਨੂੰ ਇੱਕ ਗੱਲ ਸੁਣੋ, ਲੋਕੀ ਆਪਣਾ ਜਨਮ ਦਿਨ ਮਨਾਉਂਦੇ ਕਲੱਬਾਂ 'ਚ ਜਾ ਕੇ, ਲੋਕੀ ਆਪਣਾ ਜਨਮ ਦਿਨ ਮਨਾਉਂਦੇ ਕੇਕ ਕੱਟ ਕੇ। ਇਹ ਅੱਜ ਬੇਟੀ ਦੀ ਰੱਬ ਵੱਡੀ ਉਮਰ ਕਰੇ, ਅੱਜ ਇਹਨਾਂ ਦਾ ਮੈਡਮ ਦਾ ਹਰਲੀਨ ਕੌਰ ਜੀ ਦਾ ਜਨਮ ਦਿਨ ਹੈ। ਉਹਨਾਂ ਨੇ ਆਪਣੇ ਜਨਮ ਦਿਨ ਦੇ ਉੱਤੇ ਇਹ ਸੇਵਾ ਚੁੱਕੀ ਕਿ ਅੱਜ ਸਮਾਨ ਭੇਜਿਆ। ਕਹਿੰਦੇ ਅੰਕਲ ਅੱਜ ਮੇਰਾ ਜਨਮ ਦਿਨ ਹੈ, ਮੈਂ ਇਹ ਸਮਾਨ ਭੇਜ ਰਹੀ ਹਾਂ ਅਤੇ ਅੱਜ ਵੰਡ ਕੇ ਆਓ। ਰੱਬ ਇਹਨਾਂ ਦੀ ਲੰਮੀ ਉਮਰ ਕਰੇ। ਅਸੀਂ ਇਹ ਸਮਾਨ ਲੈ ਕੇ ਚੱਲੇ ਹਾਂ। ਅਸੀਂ ਪਹਿਲਾਂ ਗਏ ਸੀ ਅਜਨਾਲੇ ਵਾਲੀ ਸਾਈਡ 'ਤੇ ਅਤੇ ਉੱਥੇ ਅਸੀਂ ਸਮਾਨ ਦੇ ਕੇ ਆਏ ਸੀ। ਹੁਣ ਅਸੀਂ ਦੇਖਿਆ ਕਿ ਅਜਲਾਨ ਅਜਨਾਲੇ ਵੱਲ ਤਾਂ ਬਹੁਤ ਸੰਗਤ ਤੁਰੀ ਹੋਈ ਆ, ਟਰੱਕਾਂ ਦੀਆਂ ਲਾਈਨਾਂ ਲੱਗੀਆਂ। ਸਾਨੂੰ ਰਾਤੀ ਕੱਲ੍ਹ ਫੋਨ ਆਇਆ ਸੀ ਡੇਰਾ ਬਾਬਾ ਨਾਨਕ ਤੋਂ। ਉਹ ਕਹਿੰਦੇ ਜੀ ਪਤਾ ਲੱਗਾ ਹੋਣਾ ਉਹਨਾਂ ਨੇ YouTube 'ਤੇ ਦੇਖਿਆ ਹੋਣਾ। ਉਹ ਕਹਿੰਦੇ ਭਾਜੀ ਥੋੜ੍ਹਾ ਸਮਾਨ ਇੱਧਰ ਲੈ ਕੇ ਆਓ, ਲੋਕਾਂ ਨੂੰ ਬੜੀ ਹੈਗੀ। ਅਸੀਂ ਹੁਣ ਇੱਥੇ ਦੇ ਡੇਰੇ ਸਾਰੇ ਅਸੀਂ ਕਵਰ ਕਰਨ ਚੱਲੇ ਹਾਂ। ਉੱਥੇ ਕੈਂਪ ਵੀ ਲੱਗੇ ਹੋਏ ਆ। ਕੋਸ਼ਿਸ਼ ਕਰਾਂਗੇ ਕੁਛ ਸਮਾਨ ਕੈਂਪ 'ਚ ਦਿਆਂਗੇ, ਕੁਛ ਸਮਾਨ ਅਸੀਂ ਜਾ ਕੇ ਡੇਰਿਆਂ 'ਤੇ ਦਿਆਂਗੇ।